ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀਓ, ਸ਼੍ਰੋਮਣੀ ਭਗਤ ਰਵਿਦਾਸ ਜੀ ਮਹਾਰਾਜ ਜੀਆਂ ਦੇ ਜਨਮ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਤਰੀਕ ਨੌ ਹੋ ਗਈ ਵੀ ਹੈ ਤੇ ਕੱਲ੍ਹ ਨੂੰ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਥਾਵਾਂ ਤੇ ਤਕਰੀਬਨ ਹਰ ਜਗ੍ਹਾ ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਬਹੁਤ ਹੀ ਖੁਸ਼ੀਆਂ ਭਰਿਆ, ਬੜੇ ਹੀ ਉੱਚ ਪੱਧਰ ਤੇ ਮਨਾਇਆ ਜਾਂਦਾ ਹੈ। ਤੇ ਸੰਗਤਾਂ ਨੂੰ ਅਪੀਲ ਹੈ ਕਿ ਕੁਛ ਐਸਾ ਮੈਸੇਜ ਦਿਓ ਜਿਹੜੇ ਰਵਿਦਾਸ ਮਹਾਰਾਜ ਦੇ ਦਰਬਾਰ ਅਲੱਗ ਬਣਾ ਚੁੱਕੇ ਨੇ। ਮੈਂ ਉਹਨਾਂ ਲਈ ਬੇਨਤੀ ਕਰਨਾ ਚਾਹਾਂਗਾ ਕਿ ਸ਼੍ਰੋਮਣੀ ਭਗਤ ਰਵਿਦਾਸ ਜੀਆਂ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਅਸੀਂ ਦੁਨਿਆਵੀ ਹੋ ਬੰਦੇ ਹਾਂ ਤੇ ਸਾਡੀਆਂ ਸੋਚਾਂ ਵੀ ਦੁਨਿਆਵੀ ਨੇ। ਅਗਰ ਪਰਮਾਤਮਾ ਨੂੰ ਇਹ ਮਨਜ਼ੂਰ ਨਾ ਹੁੰਦਾ ਤਾਂ ਗੁਰਬਾਣੀ ਦੇ ਵਿੱਚ ਉਹਨਾਂ ਦਾ ਨਾਮ ਦਰਜ ਨਾ ਹੁੰਦਾ। ਤੋ ਬਹੁਤ ਸਾਰੇ ਭਗਤਾਂ ਦੀ ਗੱਲ, ਬਹੁਤ ਸਾਰੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਉਸ ਬਾਣੀ ਦੇ ਉੱਪਰ ਚੱਲਣੇ ਵਾਸਤੇ ਸਾਨੂੰ ਉਪਦੇਸ਼ ਦਿੱਤੇ ਗਏ ਹੈ। ਕਹੋ ਰਵਿਦਾਸ ਆਸ ਲਗ ਜੀ ਮੋ ਚਿਰ ਪਇਓ ਦਰਸ਼ਨ ਦੇਖੇ। ਉਹਨਾਂ ਭਗਤਾਂ ਨੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ, ਉਹਨਾਂ ਭਗਤਾਂ ਨੇ ਉਹਨਾਂ ਦੀ ਸੇਵਾ ਕੀਤੀ ਹੈ ਤੇ ਭਗਤ ਬਣੇ ਹੈ। ਤੇ ਅੱਜ ਅਸੀਂ ਕੀ ਇਸ ਦੁਨਿਆਵੀ ਹੋਣ ਕਰਕੇ ਸਾਡੀ ਸੋਚ ਉਨੀ ਕੁ ਉੱਥੇ ਕੁ ਤੱਕ ਹੀ ਹੈ ਕਿ ਅਸੀਂ ਜ਼ਿਆਦਾ ਕੁਝ ਸੋਚ ਹੀ ਨਹੀਂ ਸਕਦੇ। ਭਗਤਾਂ ਨੂੰ ਗੁਰੂਆਂ ਨਾਲੋਂ ਵੱਖ ਕਰਨ ਕਰਨ ਤੇ ਲੱਗੇ ਹੋਏ ਹਾਂ। ਅਸੀਂ ਉਹਨਾਂ ਦੇ ਮੰਦਿਰ ਅਲੱਗ ਬਣਾ ਕੇ, ਗੁਰਦੁਆਰੇ ਸਾਹਿਬ ਅਲੱਗ ਬਣਾ ਕੇ ਕਿਆ ਸਾਬਤ ਕੀ ਕਰਨਾ ਚਾਹੁੰਦੇ ਆਪਾਂ ਕਿ ਸਾਡੇ ਵਰਗਾ ਸਮਝਦਾਰ ਕੋਈ ਨਹੀਂ। ਇੱਥੇ ਤਾਂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਸਪਸ਼ਟ ਕਹਿ ਦਿੱਤਾ ਬਾਈ, ਪੂਰੇ ਕਾ ਕੀਆ ਸਭ ਕੁਛ ਪੂਰਾ, ਵਾਧ ਘਾਟ ਕਿਛ ਨਾ ਹੈ। ਉਹ ਗੁਰਬਾਣੀ ਦੇ ਅੰਦਰ ਤਾਂ ਜੋ ਵੀ ਹੈ ਸਭ ਪੂਰਾ ਹੀ ਹੈ। ਉਹਦੇ ਵਿੱਚ ਅਗਰ ਇਹ ਗੱਲਾਂ ਹੋਣ ਲੱਗ ਗਈਆਂ ਤਾਂ ਸਾਰੇ ਕਹਿਣਗੇ ਵੀ ਆਪਣੇ ਆਪਣੇ ਭਗਤਾਂ ਦੇ ਜਿਹੜੇ ਗੁਰਦੁਆਰਾ ਸਾਹਿਬ ਬਣਾ ਲਓ। ਇੱਦਾਂ ਨਹੀਂ ਹੁੰਦਾ ਹੈਗਾ। ਬਾਣੀ ਨੂੰ ਬਾਣੀ ਨਾਲ ਜੁੜੋ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਅਸੀਂ ਜਿੰਨੇ ਵੀ ਅੰਸ਼ ਹਾਂ ਉਸ ਪਰਮਾਤਮਾ ਦੀ ਅੰਸ਼ ਹਾਂ। ਜਾਤ ਪਾਤ ਬਣਾਉਣ ਵਾਲੇ ਆਪਾਂ ਹੀ ਹਾਂ, ਹੋਰ ਨਹੀਂ ਕੋਈ ਬੇਗਾਨਾ ਉੱਪਰੋਂ ਨਹੀਂ ਆਇਆ। ਉਹ ਤਾਂ ਕਹਿੰਦੇ ਮਾਨਸ ਕੀ ਜਾਤ ਸਭ ਏਕੈ ਪਹਿਚਾਣਬੋ।
ਤੇ ਇੱਕ ਮਾਨਸ ਦੀ ਜਾਤ ਦੱਸ- ਦੱਸੀ ਸੀਗੀ। ਅੱਜ ਅਸੀਂ ਜੱਟ ਸੈਣੀ ਸਭ ਕੁਝ ਬਣ ਕੇ ਬੈਠੇ ਹਾਂ। ਕਦੋਂ ਪੈਦਾ ਕੀਤੇ ਮਹਾਰਾਜ ਨੇ? ਇਹ ਤਾਂ ਕਰੇ ਹੀ ਨਹੀਂ ਹੈਗੇ। ਤੇ ਗੁਰੂ ਨੂੰ ਵੀ ਮ- ਗੁਰੂ ਮੰਨਣ ਦੀ ਗੱਲ ਕਰੀਏ ਤਾਂ ਵੀ ਸਿੱਖਾਂ ਨੇ ਇੱਕੋ ਗੱਲ ਕਰੀ ਸੀ ਕਿ ਭਾਈ ਅਮ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਲੇਕਿਨ ਅਸੀਂ ਕੀ ਕਿੱਧਰ ਤੁਰੇ ਹੋਏ ਹਾਂ? ਸਾਡਾ ਤਾਂ ਵਿਸ਼ਾ ਹੀ ਅਲੱਗ ਹੋ ਗਿਆ ਵਾ। ਇੱਦਾਂ ਥੋੜ੍ਹੀ ਹੁੰਦਾ। ਤੋ ਇਸ ਕਰਕੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਭਗਤ ਰਵਿਦਾਸ, ਸ਼੍ਰੋਮਣੀ ਭਗਤ ਰਵਿਦਾਸ ਜੀਆਂ ਦੇ ਜਨਮ ਦਿਹਾੜਿਆਂ ਦੀਆਂ। ਕੱਲ੍ਹ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਹੈ ਤੇ ਦਿਖਾਵੇ ਦੀ ਸੇਵਾ ਨਾ ਕਰਿਓ। ਅਗਰ ਉਹਨੂੰ ਖੁਸ਼ ਕਰਨਾ ਤਾਂ ਆਪ ਗਵਾਈਏ ਤਾਂ ਸਹੁ ਪਾਈਐ ਔਰ ਕੈਸੀ ਚਤੁਰਾਈ। ਆਪ ਗਵਾ ਕੇ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਹੈ, ਸਾਰਿਆਂ ਨੇ ਉੱਥੇ ਜਾ ਕੇ ਆਪਣਾ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਸੇਵਾ ਕਰੋ, ਸਫਾਈਆਂ ਕਰੋ ਦਰਬਾਰ ਸਾਹਿਬ ਦੀਆਂ ਤੇ ਉਹਨਾਂ ਭਗਤਾਂ ਨੂੰ ਯਾਦ ਕਰੋ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਜਿਹੜੀਆਂ ਹੈਗੀਆਂ, ਉਹਨਾਂ ਦੀਆਂ ਮਹਿਮਾ ਜਿਹੜੀ ਹੈਗੀ ਉਹ ਤੁਹਾਨੂੰ ਗਾਉਣ ਵਾਸਤੇ ਮੌਕਾ ਮਿਲਿਆ ਹੈ। ਸਾਲ ਵਿੱਚੋਂ ਇੱਕ ਵਾਰੀ ਐਸਾ ਮੌਕਾ ਹੁੰਦਾ ਹੈ ਤੇ ਜਦੋਂ ਅਸੀਂ ਵੱਧ ਚੜ੍ਹ ਕੇ ਸੇਵਾ ਕਰਦੇ ਹਾਂ। ਪਰ ਉਹ ਤਾਂ ਕਹਿੰਦੇ ਸਾਥ ਸਾਥ ਸਿਮਰੋ ਹਰ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਇਹ ਸਵਾਸ ਸਾਥ ਜਿਹੜਾ ਹੈਗਾ ਸਿਮਰਨ ਕਰਨ ਵਾਸਤੇ ਪਰਮਾਤਮਾ ਨੇ ਕਿਹਾ ਹੈ, ਪਰ ਅਸੀਂ ਸਾਲ ਬਾਅਦੋਂ ਇੱਕ ਸਾਲ ਦੇ ਵਿੱਚ ਇੰਨਾ ਜ਼ੋਰ ਲਾ ਦਿੰਦੇ ਹੈ ਕਿ ਸ ਪੂਰਾ ਸਾਲ ਅਸੀਂ ਪੁੱਛਦੇ ਵੀ ਨਹੀਂ ਹੈਗੇ, ਅਸੀਂ ਜਾ ਕੇ ਵੀ ਨਹੀਂ ਵੇਖਣਾ ਹੈਗਾ ਵੀ ਕੀ ਹੋ ਰਿਹਾ ਕੀ ਨਹੀਂ। ਸੋ ਇਸ ਕਰਕੇ ਇਹ ਦਿਖਾਵੇ ਦੇ ਜਿਹੜੇ ਹੈਗੇ ਪਿਆਰ ਆ, ਉਹਨਾਂ ਨੂੰ ਛੱਡ ਕੇ ਨਾ ਅਸੀਂ ਉਹਨਾਂ ਗੁਰੂ ਸਾਹਿਬਾਨ ਦੀਆਂ ਬਾਣੀ ਨੂੰ ਸਤਿਕਾਰ ਦਈਏ, ਪਿਆਰ ਦਈਏ ਤੇ ਗੁਰੂਆਂ ਦੀ ਦੱਸੀ ਹੋਈ ਦਿਸ਼ਾ ਦੇ ਵੱਲ ਜਾ ਕੇ ਆਪਣਾ ਜੀਵਨ ਸਫਲਾ ਕਰੀਏ ਤੇ ਉਹਨਾਂ ਭਗਤਾਂ ਨੂੰ ਪ੍ਰਣਾਮ ਕਰੀਏ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਹੈ, ਜਿਨ੍ਹਾਂ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਸੋ ਕੋਈ ਬੋਲਣ ਲੱਗੇ ਗਲਤੀ ਹੋਵੇ ਤਾਂ ਮਾਫ ਕਰ ਦਿਓ, ਲੇਕਿਨ ਸੇਵਾ ਜਿਹੜੀ ਹੈਗੀ ਜ਼ਰੂਰ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।